ਮਿਲੂਗਾ। ਹੁਣ ਅੱਜ ਜਿਹੜਾ ਆਪਾਂ ਮਾਰਕੀਟਿੰਗ ਵਾਲਾ ਜਿਹੜਾ ਬਿੱਲ ਹੈ, ਉਹਦੇ ਉੱਤੇ ਜਿਹੜੀ ਬਿੱਲ ਵੀ ਨਹੀਂ ਹੈ ਸਾਰੀ, ਉਹਦੇ ਉੱਤੇ ਚਰਚਾ ਜਿਹੜੀ ਹੋ ਰਹੀ ਹੈ, ਕੇਂਦਰ ਸਰਕਾਰ ਨੇ ਸੁਝਾਅ ਮੰਗੇ ਸੀ, ਇਹਦੇ ਉੱਤੇ ਵੀ ਰਾਜਨੀਤੀ ਹੋ ਰਹੀ ਹੈ। ਆਪਾਂ ਕੀ ਸੁਝਾਅ ਭੇਜੇ, ਉਹ ਐਟਲੀਸਟ ਸਾਨੂੰ ਦੱਸ ਦੇ, ਉਹਦੇ ਉੱਤੇ ਆਪਾਂ ਚਰਚਾ ਕਰਦੇ ਵੀ Punjab ਨੂੰ ਕੀ ਸੂਟ ਕਰਦਾ, Punjab ਦੇ ਕਿਸਾਨ ਨੂੰ, Punjab ਦੇ ਮਜ਼ਦੂਰ ਨੂੰ ਕੀ ਸੂਟ ਕਰਦਾ। ਚਰਚਾ ਤਾਂ ਉਹਦੇ ਉੱਤੇ ਕਰੀਏ ਤੇ ਉੱਥੋਂ ਹੀ ਕੋਈ ਨਿਚੋੜ ਕੱਢਾਂਗੇ, ਕੰਸੈਂਸਸ ਤਾਂ ਬਿਲਡ ਕਰੀਏ, ਕਿਉਂਕਿ ਸਾਂਝਾ ਮਸਲਾ ਹੈ। ਰਾਜਨੀਤੀ ਸਿਆਸਤ ਹੁੰਦੀ ਰਹੂਗੀ, ਸਿਆਸੀ ਲੋਕ ਐਸੀ ਸਿਆਸਤ ਕਰਨੀ ਹੈ, ਲੇਕਿਨ ਨਹੀਂ, ਸੌਰੀ, ਮੇਰਾ ਕਹਿਣ ਦਾ ਵੀ ਆਪਾਂ ਇੱਕ ਆਲ ਪਾਰਟੀ ਅੱਜ ਮੌਕਾ ਵਧੀਆ ਹੈ, ਵਿਧਾਨ ਸਭਾ ਦੇ ਵਿੱਚ ਸਾਰੇ ਮੌਜੂਦ ਹੈ, ਖੇਤੀਬਾੜੀ ਨੀਤੀ ਦੇ ਉੱਤੇ ਇੱਕ ਕੰਸੈਂਸਸ ਤੇ ਤਾਂ ਆਈਏ ਵੀ ਇਹ ਜਿਹੜੇ ਪੰਜ ਪੁਆਇੰਟਸ ਹੈ, 2 ਪੁਆਇੰਟਸ ਹੈ, 3 ਪੁਆਇੰਟਸ ਹੈ, ਇਹਦੇ ਤੇ ਆਪਾਂ ਸਾਰੇ ਸਹਿਮਤ ਹੈ and let's build on that. ਪਰ ਉਹ ਗੱਲਾਂ ਤਾਂ ਹੋ ਹੀ ਨਹੀਂ ਰਹੀ।
ਸੰਦੀਪ ਜੀ, ਜਾਖੜ ਸਾਹਿਬ Punjab BJP ਦੇ ਪ੍ਰਧਾਨ ਨੇ, BJP ਦੇ ਵਿੱਚ ਵੱਡਾ ਕੱਦ ਹੈ, ਕਿਸਾਨੀ ਮਸਲੇ ਸੈਂਟਰ ਨਾਲ ਜੁੜੇ ਹੋਏ ਨੇ, ਤਾਂ ਇੱਕ ਮੌਕਾ ਹੈ ਨਾ, ਹੱਲ ਹੋ ਸਕਦੇ ਨੇ ਤਾਂ ਹੱਲ ਕਰਾਓ।
ਹਾਂਜੀ, ਹਾਂਜੀ, ਨਹੀਂ, ਡੈਫੀਨੇਟਲੀ ਜੇ ਤੁਸੀਂ ਸੁਨੀਲ ਜਾਖੜ ਜੀ ਦਾ ਟਰੈਕ ਰਿਕਾਰਡ ਵੇਖੋ, ਕਦੇ ਵੀ ਜਦੋਂ ਉਹ ਵਿਪਕਸ਼ ਦੇ ਲੀਡਰ ਵੀ ਸੀ, ਬਾਦਲ ਸਾਹਿਬ ਉਸ ਟਾਈਮ ਸੀਐਮ ਸੀ, ਸੋ Punjab ਵਾਸਤੇ is always ready. ਪਰ ਉਹਨਾਂ ਨੂੰ ਕੋਈ ਸੀਐਮ ਸਾਹਿਬ ਜਾਂ ਕੋਈ ਉਹਨਾਂ ਨੂੰ ਕਹਿਣਗੇ, ਅਪਰੋਚ ਕਰਨਗੇ, ਵੈਸੇ ਤਾਂ ਲੱਗੇ ਹੋਏ ਹੈ, ਸਾਰੇ ਹੀ ਲੱਗੇ ਹੋਏ ਵੀ ਕਿਵੇਂ ਨਾ ਕਿਵੇਂ ਮਸਲਾ ਹੱਲ ਹੋਵੇ, ਬਟ ਜੇ ਕੋਈ ਸੁਨੀਲ ਜੀ ਦੀ ਉਹ ਐਕਸਟਰਾ ਜਾਂ ਕੋਈ ਵੇ ਐਂਡ ਬਿਯੋਂਡ ਮਦਦ ਚਾਹੁੰਦੇ ਹੈ, ਉਹਨਾਂ ਨੂੰ ਅਪਰੋਚ ਕਰਨ, he is always ready for Punjab. Thank you ਜੀ।